ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਪਹਿਲੀ ਗੱਲ ਤਾਂ ਇਹ 13 ਦਾ ਲੰਗਰ ਨਹੀਂ ਆ, ਨਾ ਇਹ ਸੇਵਾ ਹੈ। ਇਹ ਇੱਕ ਦਸਵੰਧ ਸੇਵਾ ਹੈਗੀ ਆ, ਉਹਦਾ ਇੱਕ ਉਪਰਾਲਾ ਕੀਤਾ ਗਿਆ ਹੈ ਦਸਵੰਧ ਦੇ ਵਿੱਚੋਂ। ਔਰ ਇਹ ਮਤਲਬ ਵੀ ਅੱਜ ਅੰਮ੍ਰਿਤਸਰੀ ਕੁਲਚਾ ਔਰ ਸਾਗ ਮੱਕੀ, ਲੱਸੀ, ਕੜਾਹ ਔਰ ਇੱਕ ਚੀਜ਼ ਹੋਰ ਹੈਗੀ ਆ, ਪੰਜ ਚੀਜ਼ਾਂ ਆਪਾਂ ਲਗਾਈਆਂ ਗਈਆਂ ਵਾ, ਕੌਫੀ ਲਗਾਈ ਗਈ ਹੈ ਨਾਲ। ਇਹ ਸਾਰਾ ਕੁਝ 13 ਰੁਪਏ ਦਾ ਦੇ ਰਹੇ ਆ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਮਾਲਕ ਨੇ ਸਾਡੇ ਤੇ ਤਰਸ ਕਰਕੇ ਸੇਵਾ ਲੈ ਰਹੇ ਆ, ਨਹੀਂ ਤੇ ਹਜ਼ਾਰਾਂ ਲੋਕ ਅੱਜ ਸੰਗਤ ਸਾਡੇ ਕੋਲ ਇਹ ਖੁਸ਼ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਬਸ ਇੰਨਾ ਹੀ ਕਹਾਂਗਾ ਜੀ।
ਕਿੰਨੇ ਸਾਲ ਹੋ ਗਏ ਨੇ ਲੰਗਰ ਲਗਾਉਂਦੇ ਨੂੰ?
ਇਹ ਅਸੀਂ ਮੇਰੇ ਖਿਆਲ ਨਾਲ 12-13 ਸਨ, 12-13 ਸਾਲ ਹੋ ਗਏ ਆ। ਸਿਰਫ ਇੱਕ ਸਾਲ ਮਿਸ ਹੋਇਆ ਹੈ ਜਦੋਂ ਲੋਕਡਾਊਨ ਸੀ, ਉਦੋਂ ਮਿਸ ਹੋਇਆ ਹੈ। ਬਾਕੀ ਗੁਰੂ ਸਾਹਿਬ ਹਰ ਸਾਲ ਸਾਡੇ ਤੇ ਤਰਸ ਕਰਕੇ, ਉੱਦਮ ਦੇ ਕੇ ਸਾਡੇ ਕੋਲ ਸੇਵਾ ਲੈ ਲੈਂਦੇ ਨੇ।
ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਸੰਗਤਾਂ ਨੂੰ ਇੱਕ ਸੰਦੇਸ਼ ਦਿਓ, ਜਿਵੇਂ ਕਿ ਤੁਸੀਂ ਧਰਮ ਤੇ ਬਹੁਤ ਵਧੀਆ ਕੰਮ ਕਰ ਰਹੇ ਹੋ, ਸੰਗਤਾਂ ਦੇ ਇੱਕ ਸੰਦੇਸ਼ ਦਿਓ।
ਮੇਰੇ ਵੱਲੋਂ ਇੱਕ ਸਾਰੇ ਹੀ ਜਿੰਨੇ ਵੀ ਸੁਣ ਰਹੇ ਆ, ਜਿੰਨੇ ਵੀ ਦੇਖ ਰਹੇ ਆ, ਮੇਰਾ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਮਤਲਬ ਵੀ ਇੱਕ ਸੁਨੇਹਾ ਹੈ ਕਿ ਜੋ ਵੀ ਤੁਸੀਂ ਮਿਹਨਤ ਕਰਦੇ ਹੋ, ਉਹਦੇ ਵਿੱਚੋਂ ਤਿਲ ਫੁੱਲ ਦਸਵੰਧ ਜ਼ਰੂਰ ਕੱਢਿਆ ਕਰੋ। ਕਿਸੇ ਅਸਮਰਥ ਲਈ, ਕਿਸੇ ਦੇ ਮੂੰਹ ਲਈ ਉਹ ਸੇਵਾ ਕਰਿਆ ਕਰੋ। ਕਿਸੇ ਨੂੰ ਸੇਵਾ ਦੇਣ ਦੀ ਲੋੜ ਨਹੀਂ ਆ। ਇੱਕ ਹੋ ਸਕਦਾ ਮੇਰੀ ਗੱਲ ਇਹ ਗਲਤ ਹੋਵੇ, ਲੇਕਿਨ ਤੁਸੀਂ ਉਹ ਸੇਵਾ ਕਿਤੇ ਨਾ ਕਿਤੇ ਕੱਢ ਕੇ ਜ਼ਰੂਰ ਲਾਓ ਬਸ। ਓਕੇ, ਧੰਨਵਾਦ।
ਕਿਹਨਾਂ ਦੀ ਅਗਵਾਈ 'ਚ ਲਗਾਇਆ ਜਾ ਰਿਹਾ?
ਇਹ ਅੱਜ ਮੈਂ ਪਹਿਲੇ ਵੀ ਕਿਹਾ ਕਿ ਇਹ ਲੰਗਰ ਨਹੀਂ ਕਹਿ ਸਕਦੇ, ਸਿਰਫ ਇਹ ਸੋਚ ਨਾਲ ਲਾਇਆ ਗਿਆ ਹੈ ਕਿ ਜਿਹੜੇ ਲੋਕ ਸਾਡੇ ਕੋਲ 65 ਰੁਪਏ ਤੋਂ ਲੈ ਕੇ 110 ਰੁਪਏ ਤੱਕ ਸਾਡਾ ਕੁਲਚਾ ਹੈਗਾ ਹੈ, ਉਹ ਅਸਮਰਥ ਲੋਕ ਸਾਡੇ ਕੋਲ ਨਹੀਂ ਖਾ ਸਕਦੇ। ਤੇ ਸਾਲ ਚੋਂ ਇੱਕ ਦਿਨ ਅਸੀਂ ਕੱਢਿਆ ਹੋਇਆ ਵਾ, ਉਹ ਸਾਲ ਦਾ ਦਸਵੰਧ ਇਕੱਠਾ ਕਰੀਦਾ ਵਾ ਕਿ ਜਿਹੜੇ ਅਸਮਰਥ ਲੋਕ ਹੈ 13 ਰੁਪਏ 'ਚ ਨਾ ਇੰਜੋਏ ਕਰ ਪਾਣ ਔਰ ਮਾੜਾ ਬੰਦਾ ਵੀ ਇੱਕ ਖੁਸ਼ੀ ਲੈ ਸਕੇ ਤੇ ਉਹ ਸਾਨੂੰ ਬਲੈਸਿੰਗ ਦੇ ਜਾਂਦਾ ਵਾ। ਤੇ ਦੂਸਰਾ ਮਤਲਬ ਮੇਰਾ 13 ਦਾ ਇਹ ਹੈਗਾ ਹੈ ਕਿ ਲੋਕਾਂ ਨੂੰ 13 ਦਾ ਮਤਲਬ ਪਤਾ ਲੱਗੇ, ਜੋ ਸਾਡੇ ਗੁਰੂ ਨਾਨਕ ਸਾਹਿਬ ਨੇ ਇੱਕ ਫਲਸਫਾ ਚਲਾਇਆ ਸੀ ਕਿ 13 ਸਿਰਫ 13 ਹੀ ਹੈਗਾ ਹੈ ਦਸਵੰਧ ਦੇ ਤੌਰ ਦੇ ਉੱਤੇ। ਤੇ ਉਸੇ ਦੇ ਅਸੀਂ ਮਾਲਕ ਨੇ ਸਾਨੂੰ ਸੋਝੀ ਪਾਈ, ਅਸੀਂ ਚੱਲਣਾ ਸ਼ੁਰੂ ਹੋ ਗਏ।
ਆਪਣਾ ਸ਼ੁਭ ਨਾਮ ਬੋਲ ਦਿਓ।
ਮੇਰਾ ਨਾਮ ਅਮਨ ਖਾਲਸਾ ਹੈ ਜੀ, ਖਾਲਸਾ ਕੁਲਚਿਆਂ ਵਾਲੇ, ਅੰਮ੍ਰਿਤਸਰ ਤੋਂ। ਚਲੋ ਜੀ।
ਇਹ ਕਿਹੜੀ ਜਗ੍ਹਾ ਤੇ ਲਗਾਇਆ ਗਿਆ?
ਇਹ ਸ਼ਹੀਦਾਂ ਸਾਹਿਬ ਜੀ, ਖਾਲਸਾ ਕੁਲਚਿਆਂ ਵਾਲੇ, ਸ਼ਹੀਦਾਂ ਸਾਹਿਬ। ਠੀਕ ਹੈ ਜੀ, ਧੰਨਵਾਦ ਜੀ।